ਆਪਾਂ ਉਹਨਾਂ ਚੋਂ ਆ ਜਿਹੜੇ ਸਰਕਾਰ ਦੀਆਂ ਅੱਖਾਂ ਚ ਰੜਕ ਰਿਹਾ ਕਿਉਂਕਿ ਆਪਣਾ ਧਾਮ ਨਹੀਂ ਲੱਗ ਸਕਿਆ ਆਪਾਂ ਖਰੀਦੇ ਨਹੀਂ ਗਏ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਦੱਸਣਾ ਚਾਹੁੰਨੇ ਆ ਇਹ ਜਿੰਨਾਂ ਨੂੰ ਮਾਰੋਂਗੇ ਉਹਨੇ ਹੀ ਜ਼ਿਆਦਾ ਇੱਥੇ ਜੰਮਣਗੇ ਇਹ ਪੰਜਾਬ ਹੈ ਅਸੀਂ ਕਿਸੇ ਭਗਵੰਤ ਮਾਨ ਤੋਂ ਕਿਸੇ ਸੁਖਵੀਰ ਬਾਦਲ ਤੋਂ ਕਿਸੇ ਚਰਨਜੀਤ ਚੰਨੀ ਤੋਂ ਕਿਸੇ ਸੁਨੀਲ ਜਾਖੜ ਤੋਂ ਅਸੀਂ ਕਿਸੇ ਤੋਂ ਨਹੀਂ ਡਰਦੇ ਜਿਹੜੀ ਸੱਚੀ ਗੱਲ ਆ ਅਸੀਂ ਉਹੀ ਕਰਾਂਗੇ ਮਨੀਸ਼ ਸਸੋਧਿਆ ਜਦੋਂ ਉਹਨੇ ਕਿਹਾ ਸੀਗਾ ਵੀ ਸ਼ਾਮ-ਦਾਮ ਡੰਡ ਭੇਜ ਸਾਨੂੰ ਬਹੁਤ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਉਹ ਵੀ ਇੱਕ ਬੰਦਾ ਪੱਤਰਕਾਰ ਆ ਜਿਹੜੇ ਖਰੀਦੇ ਨਹੀਂ ਗਏ ਤੁਹਾਨੂੰ ਅਸੀਂ ਕੁੱਟਾਂਗੇ ਮਾਰਾਂਗੇ ਬਦਨਾਮ ਕਰਾਂਗੇ ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਇਹ ਪੁੱਛਣਾ ਚਾਹੁੰਦੇ ਆ ਕੋਈ ਗੁੰਡਾਗਰਦੀ ਆ ਜਾਂ ਇਹ ਅਫਗਾਨਿਸਤਾਨ ਆ ਇਰਾਕ ਆ ਇਹ ਕਿਹਜੀ ਧਰਤੀ ਦੇ ਕਿ ਇਹ ਭਾਈ ਤੇਰਾ ਬਦਲਾਵਾ ਪਹਿਲਾਂ ਤਾਂ ਸਾਰੇ ਜਿੰਨੇ ਇੱਥੇ ਸਾਡੇ ਵਿਚਾਰੇ ਦੇ ਵੱਖੋ-ਵੱਖ ਪ੍ਰੈਸ ਕਲਬਾਂ ਤੋਂ ਨੁਮਾਇੰਦੇ ਆਏ ਆ ਤੇ ਹੋਰ ਵੀ ਕਿਸਾਨ ਜਥੇਬੰਦੀਆਂ ਲੋਕ ਪੱਖੀ ਜਥੇਬੰਦੀਆਂ ਇਨ੍ਹਾਂ ਉਹਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਪਹਿਲਾਂ ਆਪਾਂ ਸਾਰੇ ਗੱਜ ਕੇ ਫਤਿਹ ਦੀ ਸਾਂਝ ਪਾਉਣਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਅਸੀਂ ਜਿਹੜਾ ਰਣਜੀਤ ਗਿੱਲ ਦੇ ਉੱਤੇ ਸਾਰਾ ਇਹ ਮਾਮਲਾ ਹੋਇਆਗਾ ਪਹਿਲਾਂ ਜਿਹੜਾ ਇਹਦਾ ਬੈਕਗ੍ਰਾਉਂਡ ਆ ਉਹ ਸਮਝਣ ਦੀ ਕੋਸ਼ਿਸ਼ ਕਰੀਏ ਰਣਜੀਤ ਗਿੱਲ ਜਿਹੜੀ ਕਵਰੇ ਰਣਜੀਤ ਗਿੱਲ ਨੇ ਕੀਤੀ ਆ ਕੀ ਉਹ ਚੀਜ਼ ਦੀ ਐਲਾਨ ਜਾਂ ਉਹ ਚੀਜ਼ ਦੀ ਸਹਿਮਤੀ ਪੰਜਾਬ ਪੀਐਮ ਕੀ ਬਾਹਰਲਾ ਝੋਨਾ ਪੰਜਾਬ ਦੇ ਵਿੱਚ ਵਿਕਣਾ ਉਹ ਅਲਾਉਡ ਕਰਿਆ ਵਾ ਸਰਕਾਰ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਫਿਰ ਉਸ ਤੋਂ ਬਾਅਦ ਜਦੋਂ ਰਣਜੀਤ ਗਿੱਲ ਸਾਰੀ ਉਹ ਕਵਰੇਜ ਕਰਦਾਗਾ ਹਾਲਾਂਕਿ ਉਹ ਜਿਹੜੀ ਕਵਰੇਜ ਆ ਸਭ ਤੋਂ ਪਹਿਲਾਂ ਉਹ ਮੈਂਡੇਟੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਇਨਫੋਰਮ ਕਰਦਾਗਾ ਇਨਫੋਰਮ ਕਰਕੇ ਜਦੋਂ ਉਹਨਾਂ ਨੂੰ ਉੱਥੇ ਬੁਲਾਇਆ ਜਾਂਦਾ ਹੈਗਾ ਉਹਨਾਂ ਦੇ ਨਾਲ ਵੀ ਗਾਲੀ ਗਲੋਚ ਹੁੰਦਾ ਜਦੋਂ ਰਣਜੀਤ ਉਹਨਾਂ ਨੂੰ ਛਡਾਉਣ ਵੀ ਜਾਂਦਾ ਤੇ ਨਾਲ ਕਵਰੇਜ ਵੀ ਕਰਦਾਗਾ ਬਾਅਦ ਦੇ ਵਿੱਚ ਉਹ ਬੰਦਿਆਂ ਨੂੰ ਮੁਕਰਾ ਲਿਆ ਜਾਂਦਾਗਾ ਹੋਰ ਕੁਸ਼ ਫੇਰ ਉੱਥੇ ਬੋਲਿਆਂ ਦੇ ਵੀ ਤੇਰੀ ਅਸੀਂ ਪਾਗਾ ਜਿਹੜੀ ਉਹ ਗਲ ਚ ਪਾ ਕੇ ਤੈਨੂੰ ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਇਹ ਕੋਈ ਗੁੰਡਾਗਰਦੀ ਆ ਜਾਂ ਇਹ ਅਫਗਾਨਿਸਤਾਨ ਆ ਇਰਾਕ ਆ ਇਹ ਕਿਹੇ ਜੀ ਧਰਤੀ ਦਾ ਹੈ ਉੱਤੇ ਤੁਸੀਂ ਇਹ ਵਾਅਦਾ ਕੀਤਾ ਸੀ ਵੀ ਅਸੀਂ ਬਹੁਤ ਵੱਡਾ ਬਦਲਾਵ ਲੈ ਕੇ ਆਵਾਂਗੇ ਕਿ ਇਹ ਭਾਈ ਤੇਰਾ ਬਦਲਾਵ ਆ ਪਰ ਹਾਂ ਇੱਥੇ ਅਸੀਂ ਪੰਜਾਬ ਦੇ ਉਹ ਪੱਤਰਕਾਰਾਂ ਨੂੰ ਵਧਾਈ ਦੇਣਾ ਚਾਹੁੰਦੇ ਆ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਜਾਂ ਆਪਾਂ ਕਹਿ ਲਈਏ ਵੀ ਜਿਹੜੇ ਪੰਜਾਬ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਦੇ ਆ ਉਹ ਵਧਾਈ ਦੇ ਪਾਤਰ ਆ ਕਿਉਂਕਿ ਜਿਹੜਾ ਇੱਕ ਸਾਡਾ ਸਾਬਕਾ ਪੱਤਰਕਾਰ ਆ ਜਿਹੜਾ ਇਹ ਗੇਮ ਦਾ ਮਾਸਟਰਮਾਈਂਡ ਆ ਉਹਦਾ ਨਾਮ ਆ ਮਨੀਸ਼ ਸਸੋਧਿਆ ਜਦੋਂ ਉਹਨੇ ਕਿਹਾ ਸੀਗਾ ਵੀ ਸਾਮਦਾਨ ਡੰਡ ਭੇਜ ਅਸੀਂ ਇਹ ਸਰਕਾਰ ਕਰਤਾ ਸਾਨੂੰ ਬਹੁਤ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਉਹ ਵੀ ਇੱਕ ਬੰਦਾ ਪੱਤਰਕਾਰ ਆ ਉਦੋਂ ਹੀ ਇਹ ਸਾਰੀ ਪਲੈਨਿੰਗ ਇਹ ਸਰਕਾਰ ਨੇ ਤਿਆਰ ਕਰ ਲਈ ਸੀ ਵੀ ਜਿਹੜੇ ਖਰੀਦੇ ਨਹੀਂ ਗਏ ਜਿਨ੍ਹਾਂ ਦਾ ਅਸੀਂ दाम ਨਹੀਂ ਲਾ ਸਕੇ ਉਹਨਾਂ ਨੂੰ ਅਸੀਂ ਕੁੱਟਾਂਗੇ ਮਾਰਾਂਗੇ ਬਦਨਾਮ ਕਰਾਂਗੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀ ਫੋਟੋਆਂ ਬਣਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾਊਗਾ ਪਰ ਅਸੀਂ ਇਹ ਸੋਧੀਆਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਅਰਬਦ ਮੈਂ ਦੱਸਣਾ ਚਾਹੁੰਨੇ ਆ ਇਹ ਜਿੰਨਾਂ ਨੂੰ ਮਾਰੋਂਗੇ ਉਨੇ ਹੀ ਜ਼ਿਆਦਾ ਇੱਥੇ ਜੰਮਣਗੇ ਇਹ ਪੰਜਾਬ ਹੈ ਇਹ ਪੰਜਾਬ ਦੀ ਧਰਤੀ ਹੈ ਤੇ ਨਾਲ ਦੀ ਨਾਲ ਅਸੀਂ ਵਿਰੋਧੀ ਧਿਰਾਂ ਨੂੰ ਵੀ ਲਾਹਨਤ ਪਾਉਣਾ ਚਾਹੁੰਨੇ ਆ ਕਿ ਬਹੁਤ ਸਾਰਾ ਕੰਮ ਆ ਠੀਕ ਹੈ ਪੱਤਰਕਾਰ ਸਾਰਾ ਪਰਦਾ ਚੱਕ ਰਹੇ ਆ ਸਮਾਜ ਨੂੰ ਸੀਸਾ ਦਿਖਾ ਰਹੇ ਆ ਪਰ ਜਿਹੜੇ ਵਿਰੋਧੀ ਧਿਰਾਂ ਆ ਚੁੱਪਾ ਤੇ ਪੱਤਰਕਾਰਾਂ ਨੂੰ ਵੀ ਮੈਂ ਅਪੀਲ ਕਰਨੀ ਚਾਹਾਂਗਾ ਅੱਜ ਇੱਥੇ ਭਗਵੰਤ ਮਾਨ ਬੈਠਾਗਾ ਕੁਰਸੀ ਦੇ ਉੱਤੇ ਕੱਲ ਨੂੰ ਕਿਸੇ ਹੋਰ ਰਾਜੇ ਨੇ ਆ ਜਾਣਾਗਾ ਇਹਨਾਂ ਨੇ ਵੀ ਐਂ ਕਰਨੀਆਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਅਸੀਂ ਖਾਲੜਿਆਂ ਦੇ ਵਾਰਸਾਂ ਤੇ ਅਸੀਂ ਖਾਲੜਾ ਜਿਹਦੇ ਰਾਹ ਤੇ ਹੀ ਚੱਲਣਾਗਾ ਅਸੀਂ ਕਿਸੇ ਭਗਵੰਤ ਮਾਨ ਤੋਂ ਕਿਸੇ ਸੁਖਬੀਰ ਬਾਦਲ ਤੋਂ ਕਿਸੇ ਚਰਨਜੀਤ ਚੰਨੀ ਤੋਂ ਕਿਸੇ ਸੁਨੀਲ ਜਾਖੜ ਤੋਂ ਅਸੀਂ ਕਿਸੇ ਤੋਂ ਨਹੀਂ ਡਰਦੇ ਜਿਹੜੀ ਸੱਚੀ ਗੱਲ ਆ ਅਸੀਂ ਉਹੀ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ਇਹ ਪੰਜਾਬ ਆ ਇਹਨਾਂ ਨੇ ਇਹ ਦਿੱਲੀ ਨੂੰ ਫੜਾਤਾ ਤੇ ਉਹ ਇਹ ਆ ਵੀ ਅਸੀਂ ਕੋਈ ਪੰਜਾਬ ਦਿੱਲੀ ਨੂੰ ਫੜਾਦਾ ਪੜਾ ਪਹਿਲਾਂ ਵਾਲਿਆਂ ਨੇ ਵੀ ਕੋਈ ਪੰਜਾਬ ਪੰਜਾਬ ਨੂੰ ਨਹੀਂ ਦਿੱਤਾ ਵਾ ਸੀ ਪਹਿਲਾਂ ਵਾਲਿਆਂ ਨੇ ਵੀ ਪੰਜਾਬ ਆ ਜਿਹੜਾ ਉਹ ਦਿੱਲੀ ਨੂੰ ਹੀ ਫੜਾਇਆ ਵਾ ਸੀ ਚਾਹੇ ਉਹ ਕਾਲੀ ਦਲ ਬੀਜੇਪੀ ਸੀ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ ਸਭ ਨੂੰ ਪਤਾਗਾ ਪਰ ਕਿਉ ਪੱਤਰਕਾਰੀ ਦੇ ਉੱਤੇ ਹਮਲੇ ਹੋ ਰਹੇ ਆ ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ ਤੁਸੀਂ ਅੱਜ ਦਾ ਸਵੇਰ ਦਾ ਵਾਕਿਆ ਦੇਖੋ ਪ੍ਰੋਗਰਾਮ ਰੱਖਿਆ ਗੁਰੂ ਘਰ ਉੱਥੇ ਪਾਰਕ ਦੇ ਵਿੱਚ ਸਵੇਰੇ ਆ ਕੇ ਪੁਲਿਸ ਵਾਲੇ ਨੇ ਪਾਣੀ ਛੱਡਿਆ ਫੇਰ ਗੱਲਾਂ ਚਲੰਨਾ ਵੀ ਇੱਥੇ ਨੰਗੇ ਸਰਾ ਕੇ ਜੀ ਵੀਡੀਓ ਪਾਤੀ ਇਥੇ ਜਿਵੇਂ ਕਰਤਾ ਸੋਏ ਜਿਹੜੀਆਂ ਸਾਰੀਆਂ ਗੱਲਾਂ ਆਈਆਂ ਇਹ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਨੇ ਪੱਤਰਕਾਰਾਂ ਨੂੰ ਵੀ ਅਪੀਲ ਆ ਹੱਥ ਬੰਨ ਕੇ ਵੀ ਇਕੱਠੇ ਹੋ ਕੇ ਚੱਲੋ ਠੀਕ ਹੈ ਸਭ ਦਾ ਵੱਖੋ ਵੱਖ ਕੋਈ ਲਾਇਣਾ ਕੋਈ ਹੋਰ ਸਾਹਬ ਨਾਲ ਹੋਊਗਾ ਬਹੁਤ ਮਤਪੇ ਦਾ ਪਰ ਜਦੋਂ ਕਿਸੇ ਦੇ ਉੱਤੇ ਵੀ ਇਹ ਜੀ ਗੱਲ ਹੁੰਦੀ ਆ ਚਾਹੇ ਉਹ ਸਰਕਾਰ ਕਰੇ ਕੋਈ ਮਰਜ਼ੀ ਕਰੇ ਤਾਂ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ ਤੇ ਸਾਰਿਆਂ ਨੂੰ ਇੱਕ ਵਾਰ ਫੇਰ ਵਧਾਈ ਆ ਵੀ ਆਪਾਂ ਉਹਨਾਂ ਚੋਂ ਆ ਜਿਹੜੇ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਆ ਕਿਉਂਕਿ ਆਪਣਾ ਧਾਮ ਨਹੀਂ ਲੱਗ ਸਕਿਆ ਆਪਾਂ ਖਰੀਦੇ ਨਹੀਂ ਗਏ ਆਪਾਂ ਝੁਗਦੇ ਚਾਏ ਉਹ ਪਰਚੇ ਕਰਨ ਮਨਿੰਦਰ ਆ ਇੱਥੇ ਨਵਰੀਤ ਬੈਠਾਗਾ ਹੋਰ ਬਾਕੀ ਸਾਰੇ ਬੈਠੇ ਆ ਜਿੰਨੇ ਬੰਦੇ ਬੈਠਿਆ ਸਾਰੇ ਜਿਹੜੇ ਲੜਾਈ ਲੜ ਰਹੇ ਆ ਉਹ ਇਦਾਂ ਹੀ ਅਸੀਂ ਲੜਾਈ ਲੜਦੇ ਰਹਿਣਾਗਾ ਸੋ ਇੰਨੇ ਸ਼ਬਦਾਂ ਦੇ ਵਿੱਚ ਜੋ ਕੋਈ ਵੱਧ ਘੱਟ ਕੇ ਆ ਗਿਆ ਹੋਵੇ ਮੈਂ ਮਾਫੀ ਚਾਹਣਾਗਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ